ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਣਾ ਫਨੀ ਵਲੋਗ ਤੇ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ, ਘੈਂਟ ਵਲੋਗ ਆਏਗਾ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਦੇਖੋ ਆਪਾਂ ਚੱਲੇ ਆ, ਲੱਕੀ ਹੋਣੀ ਇੱਧਰ, ਗੋਪੀ ਹੋਣੀ ਆ, ਵੇਖੋ ਸਾਡੇ ਨਾਲ।
ਐਦਾਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਆਹ ਵੇਖੋ
ਵੇਖੋ ਜੀ, ਵੇਖੋ ਜੀ, ਆ
ਬਾਏ।
ਦੇਖੋ ਜੀ, ਆ ਦੇਖੋ ਜੀ। ਲਓ ਵੀ ਮਿੱਤਰੋ, ਆਪਣੇ ਨਾਲ ਆ ਵੀਰ ਆਏ ਹੋਏ ਆ ਸਾਰੇ। ਆ ਲੱਕੀ ਵੀਰ ਕੰਨੀਆਂ ਤੋਂ, ਆ ਵੀਰ ਫਾਜ਼ਿਲਕਾ ਤੋਂ, ਆ ਵੀ ਆਲੂਪੁਰ ਦੀ ਛੰਨਾ ਤੋਂ। ਤੇ ਤੁਸੀਂ ਜਾਣਦੇ ਹੋ ਆਪਾਂ ਅਗਲੇ ਗਏ ਆਲੂਪੁਰ ਤੋਂ। ਤੇ ਅੱਜ ਆਪਾਂ ਬਣਾ ਰਹੇ ਆ ਇੱਕ ਫਨੀ ਵਲੌਗ। ਤੁਸੀਂ ਜੁੜੇ ਰਹੋ ਵੀਡੀਓ ਨਾਲ ਪੂਰਾ ਐਂਡ ਤੱਕ ਦੇਖਿਓ। ਦੇਖ ਲਓ। ਹਾਂ, ਆ ਮੋੜ ਲਾ ਫਿਰ ਮੈਂ ਤੇ ਕਬਰ ਤੇ ਓਏ, ਇੰਨਾ ਨਾ ਮੋੜਿਆ ਕਰ ਓਏ।
ਉਹ ਮਿੱਤਰੋ ਦੇਖੋ।
ਲਓ ਮਿੱਤਰੋ, ਆਪਣੇ ਵੀਰ
ਹੌਲੀ ਚਲਾਇਆ ਕਰ ਆਪਣਾ ਰਕਸ਼ਾ।
ਇਹ ਰਕਸ਼ਾ ਨਹੀਂ ਮੇਰੇ ਵੀਰ, ਇਹ ਆਪਣੀ ਸਕਾਰਪੀਓ ਗੱਡੀ ਆ, ਦੇਖ ਲਓ ਨਾਮ ਹੀ ਲਿਖਿਆ ਸਕਾਰਪੀਓ।
ਕਿਸੇ ਨੂੰ ਨਹੀਂ ਚਲਾਉਣੀ ਆਉਂਦੀ, ਆਪਾਂ ਹੀ ਚਲਾ ਸਕਦੇ।
ਚਲਾ ਸਕਦੇ ਆ। ਇਹ ਕੋਈ ਵੀਰੇ ਵਿਰਲਾ ਚਲਾ ਸਕਦਾ। ਆਹ ਦੇਖੋ ਬੰਨ ਆ ਰਿਹਾ ਕੰਨੀਆਂ ਵਾਲਾ, ਆਪਾਂ ਇਧਰੋਂ ਹੋ ਕੇ ਉੱਥੇ ਬੰਨ ਤੇ ਜਾਣਾ।
ਸਿਰਾ ਲਾਵਾਂਗੇ, ਐਂਡ ਤੱਕ ਬਣੇ ਰਹੋ।
ਬਣੇ ਰਹੋ। ਓਏ ਓਏ, ਉਹ ਵੀ ਓਏ ਕਰ ਰਹੇ ਆ ਵੀਰ ਬੋਬੀ ਸਾਡੀ ਡਰਾਈਵਰੀ ਤੋਂ। ਤੇ ਅੱਗੇ ਬੰਨ ਆ ਰਿਹਾ, ਤੁਹਾਨੂੰ ਬੰਨ ਤੇ ਅਗਲੀਆਂ ਤਸਵੀਰਾਂ ਦਿਖਾ ਰਹੇ ਆ।
ਆ ਗੰਨੇ ਵੀ ਆ ਜੀ ਸਾਡੇ।
ਸੁਣਦੇ ਆ।
ਆਪਣੇ ਗੰਨੇ ਆ, ਆਪਣੀ ਗੋਭੀ ਸਬਜ਼ੀ ਲਾਈ ਆ।
ਉਹ ਵੀ ਆਪਾਂ ਬੰਨ ਚੜ੍ਹ ਰਹੇ ਆ।
ਦਰਿਆ ਨੂੰ
ਬੰਨ ਆਪਾਂ ਚੜ੍ਹ ਚੁੱਕੇ ਆ ਆਪਾਂ।
ਸਤਲੁਜ ਦਰਿਆ ਦੇ ਵਿੱਚ।
ਲੋ ਵੀ ਮਿੱਤਰੋ, ਬੰਨ ਚੜ੍ਹ ਰਿਹਾ ਤੇ ਮੈਂ ਡਿੱਗਣ ਜਾ ਰਿਹਾ ਸੀ, ਮੈਂ ਮਸੇ ਬਚਿਆ। ਆਹ ਦੇਖੋ ਸਾਡਾ ਲੱਕੀ ਵੀਰ।
ਹੌਲੀ ਹੌਲੀ ਚੱਲ, ਹੋਰ ਜਾਂਦਾ ਹੀ।
ਮੇਰੇ ਲੱਕੀ ਵੀਰ ਦੀ ਪਿੱਛੇ ਧੂੰਆਂ, ਪਿੱਛੇ ਘੱਟਾ ਹੀ ਘੱਟਾ। ਤੁਸੀਂ ਲੱਕੀ ਵੀਰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਡਾ ਵੀਰ ਬੋਬੀ ਜਿਹੜਾ ਡਰਾਈਵਰ ਆ,
ਹੌਲੀ ਚਲਾ।
ਡਰਾਈਵਰ ਸਾਹਿਬ ਜੀ, ਹੌਲੀ ਚਲਾਓ।
ਹੌਲੀ ਵੀਰੇ, ਅੱਗੇ ਜੰਪ ਬਹੁਤ ਆ। ਲੱਕੀ ਵੀਰ ਖੜੇ ਹੋ ਰਹੇ ਆ ਪਿੱਛੇ।
ਡਰਾਈਵਰ ਸਾਹਿਬ, ਹੌਲੀ ਚਲਾਓ ਜੀ ਡਰਾਈਵਰ।
ਮੇਰੇ ਵੀਰੋ, ਮੇਰੀਆਂ ਵੀ ਵੱਖੀਆਂ ਦੂਰੀਆਂ ਹੋ ਰਹੀਆਂ ਨੇ। ਆਏ ਬਣੇ ਰਹੋ। ਆਹ ਦੇਖੋ।
ਓਏ, ਹੌਲੀ ਬਾਬੀ ਓਏ।
ਹੌਲੀ ਓਏ, ਬੋਬੀ ਓਏ। ਆਏ ਹੌਲੀ।
ਓਏ, ਚੈਨ ਟੁੱਟ
ਓਏ, ਬੜਾ ਡਰਦਾ। ਲਓ, ਸਾਡਾ ਗੋਪੀ ਵੀਰ ਪੂਰਾ ਡਰਦੇ ਹੋਏ ਫੜ ਰਿਹਾ ਰੇਹੜੀ, ਸੌਰੀ, ਸਕਾਰਪੀਓ ਗੱਡੀ ਨੂੰ, ਆਹ ਵੇਖ ਲਓ। ਤੇ ਲੱਕੀ ਵੀਰ ਵੀ ਸਕਾਰਪੀਓ ਟਾਕੀਆਂ ਨੂੰ ਫੜ ਰਿਹਾ।
ਇਹ ਤੂਫਾਨ ਗੱਡੀ ਜਾ ਰਹੀ ਆ ਆਪਣੀ।
ਤੂਫਾਨ ਨਹੀਂ, ਸਕਾਰਪੀਓ। ਓਏ, ਤੁਸੀਂ ਮੇਰੀ ਹਾਲਤ, ਤੁਸੀਂ ਮੇਰੀ
ਬੋਬੀ
ਲੱਕੀ ਵੀਰ ਦੇਖ ਲਓ, ਪੂਰਾ ਡਰ ਰਿਹਾ। ਬੋਬੀ ਓਏ।
ਓਏ, ਓਏ, ਓਏ।
ਮੇਰੇ ਵੀਰ, ਹੌਲੀ, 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 ਹੌਲੀ।
ਪਲਟ ਸਕਦੀ ਯਾਰ।
ਬੋਬੀ ਵੀਰ, ਇੱਥੇ ਰੋਕਦੀ, ਮੋਟਰਸਾਈਕਲ ਲੈ ਕੇ ਜਾਣਾ। ਲੋ ਵੀ ਮਿੱਤਰੋ, ਅਗਲਾ ਬਲੌਗ ਤੁਹਾਡਾ ਵੀਰ ਬੋਬੀ ਦੱਸੇਗਾ ਤੁਹਾਨੂੰ ਬਲੌਗ 'ਚ ਕੀ ਕੀ ਹੋ ਰਿਹਾ। ਲੋ ਮਿੱਤਰੋ, ਆਪਣੀ ਗੱਡੀ ਦੇਖ ਸਕਦੇ ਹੋ, ਬਹੁਤ ਹੀ ਮੁਸ਼ਕਲ ਨਾਲ ਪਹੁੰਚਿਆ। ਵੇਖ ਲਓ ਗੱਡੀ ਸਕਾਰਪੀਓ, ਹਾਲਾਤ ਵੇਖ ਲਓ, ਆਹ ਦੇਖ ਲਓ ਬਈ ਮਿੱਤਰੋ, ਆਹ ਵੇਖੋ। ਉਹ ਮਿੱਤਰੋ ਦੇਖੋ ਹਾਲਾਤ ਵੇਖ ਲਓ ਵੀਰਾਂ ਦੇ ਕੀ ਹੋਇਆ। ਆਹ ਵੇਖੋ ਮਿੱਟੀ ਕਿੰਨੀ ਲੱਗੀ ਹੋਈ ਸਾਰਿਆਂ ਦੇ।
ਮਿੱਤਰੋ, ਇਹ ਉੱਤਰ ਕੇ ਗੱਡੀ ਆਉਣੀ।
ਗੱਡੀ ਤੋਂ ਉਤਰ ਕੇ ਆਂਦੇ ਹੁਣ ਨਹੀਂ ਬਹਿਣਾ ਜੇ 2 ਕਿਲੋਮੀਟਰ ਦਾ ਰਸਤਾ ਪਿਆ।
ਸਾਹ ਵੇਖੋ, ਇਹਦਾ ਸਾਹ ਚੜਿਆ ਹੋਇਆ।
ਡਰਾਈਵਰ ਸਾਹਿਬ ਨੇ ਤੇਜ਼ ਬਹੁਤ ਭਜਾਈ ਆ ਜੀ।
ਡਰਾਈਵਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਡਰਾਈਵਰ ਬਾਰੇ ਇਹ ਕਹਿਣਾ ਚਾਹੁੰਦਾ ਵੀ ਡਰਾਈਵਰੀ ਥੋੜੀ ਜਿਹੀ ਆਪਣੀ ਨੰਗੀਲੀ ਘੱਟ ਕਰੇ ਇਹਦੀ, ਹੌਲੀ ਚਲਾਓ।
ਨਗੀਲੀ ਮਤਲਬ ਹੌਲੀ ਚਲਾਓ ਤੇ ਗੱਡੀ ਦੇ ਵੱਲੋਂ।
ਦੇਖੋ ਇਹਨਾਂ ਦੇ ਹਾਲ ਕੀ ਹੋਈ। ਮੁੰਡੇ ਕਿਤੇ ਰੋਕ ਲਾ ਗੱਡੀ ਤੋਂ, ਫਿਰ ਸਾਹ ਲੈ ਲੈਂਦੇ। ਇਹ ਕਹਿੰਦੇ ਤੂੰ ਭਜਾਉਂਦਾ ਨਹੀਂ, ਭਜਾਉਂਦਾ ਨਹੀਂ।
ਨਹੀਂ ਮਿੱਤਰੋ, ਇਹਨਾਂ ਨੇ ਪੂਰੀ ਡਰਾਈਵਰੀ ਹਾਈ ਫਾਈ ਕੀਤੀ, ਇਦਾਂ ਦੀ ਦੇਖੀ ਨਹੀਂ। ਫਿਰੋਜ਼ਪੁਰ ਵਾਲੀ ਡਰਾਈਵਰੀ ਨਹੀਂ ਇੱਥੇ ਚੱਲੀ, ਕਿਉਂਕਿ ਇਹ ਬੰਨ ਆ, ਸਤਲੁਜ ਆ, ਇੱਥੇ ਖੁੱਲਾ ਇਲਾਕਾ
ਆ ਮਿੱਤਰੋ, ਸਤਲੁਜ ਵਾਲਾ ਆ ਹੈਗਾ ਬੰਨ ਤੇ ਪਿੰਡ ਗੁਰਸ਼ੈਦਪੁਰ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਮਿੱਤਰੋ ਆ
ਤੇ ਚੱਲੇ ਆ ਆਲੂਪੁਰ ਦਾ ਛੰਨਾ ਬੰਦਾ ਚੱਕਿਆ ਹੋਇਆ ਨਾਲ।
ਚਲੋ ਮਿੱਤਰੋ, ਇਦਾਂ ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਉੱਥੇ ਜਾ ਕੇ ਹੋਰ ਸਮਾਨ ਛੱਡਣ ਜਾਣਾ। ਇਦਾਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ।
ਆਪਾਂ ਸਕਾਰਪੀਓ ਤੋਂ ਉਤਰ ਗਏ ਸੀ ਤੇ ਬੋਬੀ ਸਾਹਿਬ ਜਾ ਰਹੇ ਤੇ ਐਨ ਸਾਡੇ ਲੱਕੀ ਵੀਰ ਬੈਠੇ ਹੋਏ ਆ ਸਕਾਰਪੀਓ ਤੇ। ਤੁਸੀਂ ਦੇਖੋ ਨਜ਼ਾਰਾ, ਲੱਕੀ ਵੀਰ ਕਿੱਦਾਂ ਆ ਰਿਹਾ, ਪੂਰਾ ਨਜ਼ਾਰਾ ਹੋਏ ਆ ਰਿਹਾ, ਪੂਰਾ ਜੰਪ।
ਆਪਣੇ ਡਰਾਈਵਰ ਬਹੁਤ ਤੇਜ਼ ਜਾ ਰਿਹਾ ਹੈ।
ਡਰਾਈਵਰ ਨੂੰ ਕਹਿੰਦੇ ਆ ਹੌਲੀ ਭਜਾ, ਡਰਾਈਵਰ ਨੂੰ ਕਹਿੰਦੇ ਆ ਕੋਈ ਨਾ। ਡਰਾਈਵਰ ਵੀ ਮਿੱਤਰੋ ਦੇਖੋ ਅੱਜ ਕੋਈ ਖਾਧੀ ਫਿਰਦਾ ਤਕੜੀ ਚੀਜ਼। ਮੈਂ ਨਾ ਡਰਾਈਵਰ ਦੀਆਂ ਅੱਖਾਂ ਨਾ ਨਟੀਰੀਆਂ ਨਾ ਕੁਝ ਹੋ ਰਿਹਾ ਤੇ ਡਰਾਈਵਰ ਪੂਰੀ ਗੋਲੀ ਤਰ੍ਹਾਂ ਜਾ ਰਿਹਾ।
ਖੜ ਖੜ ਕੇ ਚਲਾ।
ਹਾਂ ਤੇ ਲੱਕੀ ਵੀਰ ਚੈੱਕ ਕਰੋ ਇੱਕ ਵਾਰੀ, ਦੇਖੋ ਉੱਡ ਉੱਡ ਕੇ ਪੈ ਰਿਹਾ ਹੈ ਸਕਾਰਪੀਓ ਗੱਡੀ ਤੋਂ ਉੱਪਰ ਆ ਰਿਹਾ ਸਕਾਰਪੀਓ ਤੋਂ। ਦੇਖ ਲਓ ਦੋਨਾਂ ਹੱਥਾਂ ਨਾਲ ਬਾਰੀ ਨੂੰ ਫੜਿਆ ਸਕਾਰਪੀਓ ਤੇ ਗੱਡੀ ਨੂੰ, ਵੇਖ ਲਓ ਮਿੱਤਰੋ। ਤੇ ਫਾਜ਼ਿਲਕਾ ਵਾਲਾ ਵੀ ਡਰਦਿਆ ਹੋਇਆ ਫਿਰੋਜ਼ਪੁਰ ਦੇ ਮਗਰ ਬੈਠੇ ਹੋਏ ਨੇ ਲੱਕੀ ਵੀਰ ਤੇ ਫਾਜ਼ਿਲਕਾ ਵਾਲਾ, ਤੇ ਫਿਰੋਜ਼ਪੁਰ ਵਾਲਾ ਰੁਕਣ ਦਾ ਨਾਂ ਨਹੀਂ ਲੈਂਦਾ ਪਿਆ। ਲਓ ਵੀ ਮਿੱਤਰੋ ਚੈੱਕ ਕਰੋ।
ਤੇ ਮਿੱਤਰੋ, 855 ਤੇ ਆਪਾਂ ਪੱਠੇ ਲੈਣ ਆਏ ਆ ਆਪਣੇ ਮਾਮੇ ਦਾ। ਤੇ ਆ ਮਿੱਤਰੋ, ਇੱਧਰ ਤੁਹਾਨੂੰ ਦਿਖਾਉਣੇ ਆ ਪੂਲਰ ਹੀ ਪੂਲਰ ਆ ਤੇ ਵਿੱਚ ਕਣਕ ਬੀਜੀ ਆ ਪੂਲਰਾਂ ਦੇ, ਤੇ ਆਪਾਂ ਪੱਠੇ ਵੱਢ ਰਹੇ ਆ ਤੇ ਆ ਅਸੀਂ ਚੁਕਾਉਣ ਆਏ ਆ ਤੇ ਆ ਪੰਡ ਚੁਕਾ ਕੇ ਤੇ ਚੱਲਦੇ ਆ ਘਰੇ। ਤੇ ਆ ਮਿੱਤਰੋ ਪੱਠੇ ਆ ਲੰਮੇ ਤੇ ਉਧਰ ਉਹ ਤੁਹਾਨੂੰ ਦਿਖਾਉਂਦੇ ਆ ਕਣਕ ਵਿੱਚ ਆ ਪੂਲਰਾਂ ਦੇ ਲੰਮੀਆਂ। ਤੇ ਮਿੱਤਰੋ, ਇੱਧਰ ਹੈਗਾ ਮੇਥਾ, ਚੈੱਕ ਕਰੋ। ਤੇ ਉਹ ਕਾਫੀ ਸਾਰੇ ਪੂਲਰ ਹੀ ਪੂਲਰ ਆ, ਦੇਖੋ ਚੈੱਕ ਕਰੋ, ਬਹੁਤ ਜ਼ਿਆਦਾ ਪੂਲਰ ਆ। ਤੇ ਹੁਣ ਤੁਹਾਨੂੰ ਵਿੱਚ ਕਣਕ ਦਿਖਾਉਣੇ ਆ ਕਿੰਨੀ ਕਿੱਡੀ ਕਿੱਡੀ ਹੋਈ ਖਲੀ ਆ। ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਆਹ ਦੇਖੋ ਮਿੱਤਰੋ, ਐਂ ਵਿੱਚ ਕਣਕ ਬੀਜੀ ਹੋਈ ਆ ਵੱਟਾਂ ਪਾ ਕੇ ਬੂਟਿਆਂ ਦੇ। ਤੇ ਹੁਣ ਆਪਾਂ ਆਪਣਾ ਟਰੈਕਟਰ ਕਰ ਲਿਆ ਸਟਾਰਟ ਝੋਟਾ, ਤੇ ਹੁਣ ਆਪਾਂ ਟਰੈਕਟਰ ਤੇ ਚੱਲਦੇ ਆਂ ਘਰੇ। ਤੇ ਪੱਠੇ ਲੈਣ ਆਏ ਸੀ ਮਿੱਤਰੋ ਟਰੈਕਟਰ ਤੇ ਆਪਾਂ।
ਚੱਲ ਤੋਰ ਲਾ, ਅਸੀਂ ਉਹ ਅੱਗੋਂ ਬਹਿ ਜਾਂਦੇ ਆ, ਤੂੰ ਲੈ ਆ। ਮੁੰਡੇ ਨੂੰ ਚਾਅ ਹੀ ਬੜਾ, ਕਹਿੰਦਾ ਟਰੈਕਟਰ ਮੈਂ ਚਲਾਉਣਾ। ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਲੈ ਆ, ਅਸੀਂ ਤਾਂ ਚਲਾਉਂਦੇ ਹੀ ਰਹਿੰਦੇ ਆ। ਲੈ ਆ, ਲੈ ਆ। ਇਹ ਮਿੱਤਰੋ ਆਪਣਾ ਰੇਤੇ ਵਾਲਾ ਟਰੈਕਟਰ ਆਵੇ, ਸੰਗਲ ਸੁੰਗਲ ਟੰਗਿਆ ਨਾ ਥੱਲੇ, ਉਹ ਲਾਇਆ ਆਪਾਂ ਸਰੀਆ, ਇਹ ਰੇਤੇ ਵਾਲੇ ਟਰੈਕਟਰ ਆ। ਚੱਲ ਇੰਨਾ ਨਹੀਂ ਸੋਚੀਦਾ ਯਾਰ। ਤੇ ਆਹ ਮੁੰਡੇ ਦਾ ਟਰੈਕਟਰ ਆ, ਆ ਗਿਆ। ਮੈਂ ਕਿਹਾ ਚਾਅ ਹੀ ਬੜਾ ਮੁੰਡੇ ਨੂੰ। ਠੀਕ ਆ, ਠੀਕ ਆ, ਚਾਅ ਤੈਨੂੰ ਬੜਾ ਟਰੈਕਟਰ ਦਾ, ਇਹਨੂੰ ਲਿਜਾਣ ਦੀ ਆ ਨਾ ਵਿਚਾਰੇ ਨੂੰ। ਤੇ ਆਇੰਦਾ ਟਰੈਕਟਰ ਆ ਮੁੰਡਿਓ ਇਹ 855। ਤੇ ਆਹ ਦੇਖੋ ਪੂਲਰ, ਇਹ ਹੁਣ ਵਿਕਣੇ ਆ ਮਿੱਤਰੋ। ਇਹ ਮਿੱਤਰੋ ਸਾਰੇ ਪੂਲਰ ਇਹ ਵਿਕ ਜਾਣੇ ਆ ਹੁਣ। ਇਹ ਕਿੰਨੇ ਦੇ ਹੋਣਗੇ? ਹਾਂ,
ਹੁਣ 5-6 ਲੱਖ ਦੇ ਇਕੱਠਾ ਮਾਲ ਹੈ।
ਇਹ ਇਕੱਠਾ ਮਾਲ ਮਿੱਤਰੋ ਇਹ ਹੈਗਾ ਕਿੱਲੇ ਤੋਂ ਘੱਟ ਹੀ ਆ ਵੈਸੇ।
4-5 ਕਨਾਲਾਂ ਲਾ ਲਾ, 4
ਹਾਂ, 5 ਕੁ ਕਨਾਲਾਂ ਜਾ ਤੇ ਮਿੱਤਰੋ ਇਹ ਹੋ ਜਾਣੇ ਆ ਕੁੱਲ 6 ਲੱਖ ਦੇ।
5-6 ਲੱਖ ਕਿਤੇ ਨਹੀਂ।
ਹਾਂ ਮਿੱਤਰੋ 6 ਲੱਖ ਦੇ ਹੋ ਜਾਣੇ ਆ ਇਹ ਕੂਲਰ 5 ਕਨਾਲਾਂ ਜਾ। ਤੇ ਤੁਹਾਨੂੰ ਸਾਈਜ਼ ਚੈੱਕ ਕਰ ਲਓ ਮਿੱਤਰੋ। ਇੱਥੇ ਹੁਣ ਕਣਕ ਬੀਜੀ ਆ ਇਹਨਾਂ ਨੇ। ਆਵੇ ਜਿਹੜੇ ਛੋਟਿਆਂ ਜਾ ਨਾ ਉਹਨਾਂ 'ਚ ਕਣਕ ਬੀਜੀ ਆ, ਜਿਹੜੀ ਆ ਹੁਣ ਵੱਢਣੇ ਆ ਇਹਨਾਂ 'ਚ ਨਹੀਂ ਇਹਨਾਂ ਨੇ ਬੀਜੀ। ਇਹ ਪਤਾ ਨਹੀਂ ਹੁਣ ਕੀ ਬੀਜਣਗੇ, ਆਪਾਂ ਨੂੰ ਨਹੀਂ ਪਤਾ। ਤੇ ਹੁਣ ਮਿੱਤਰੋ ਇਹ ਵਾਰਾ ਸਿੰਘ ਕਹਿੰਦਾ ਚਲਾ ਕੇ ਮੈਂ ਜਾਣਾ। ਮੈਂ ਕਿਹਾ ਅਸੀਂ ਚੱਲ ਇੱਥੇ ਖੜ ਕੇ ਚੱਲਦੇ ਆਂ, ਤੂੰ ਚਾਹ ਦਾ ਕਰ। ਇਹ ਕੀ ਹੋ ਗਿਆ ਯਾਰ ਮਿੱਤਰੋ, ਆਪਾਂ ਤਾਂ ਚਲਾਉਂਦੇ ਹੀ ਰਹਿੰਦੇ ਆ, ਮੁੰਡਾ ਕਹਿੰਦਾ ਮੈਂ ਚਲਾਉਣਾ। ਠੀਕ ਹੈ, ਖੁਸ਼ ਹੈ ਤੂੰ?
ਇਹ ਸਾਡਾ 12 ਬੰਦਾ ਬਹੁਤ ਘੈਂਟ ਆ, ਨਾਈਸ ਪੂਰਾ।
ਟਰੈਕਟਰ ਹੁਣ ਚਲਾ ਕੇ ਡਰਾਈਵਰ ਰੱਖ ਲੈਣਾ ਤੈਨੂੰ।
ਇਹ ਲੈ ਜਰਾ ਵਿਆਹ ਸੇ ਉਹ ਦੂਜਾ ਘਰੇ ਬਤਾ
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨਜ਼ਾਰਾ ਹੁੰਦਾ ਫੁੱਲ ਨਜ਼ਾਰਾ।
ਹੋਰ ਹੋਰ
ਕਹਿੰਦਾ ਪਾਵਰ ਸ਼ੇਅਰਿੰਗ ਨਜ਼ਾਰਾ। ਮੈਂ ਕਿਹਾ ਚੱਲ ਚਲਾਈ ਚੱਲ ਫਿਰ। ਅਸੀਂ ਹਾਂ ਤੀਜਾ ਗੇਅਰ ਲਾ ਦੇ।
ਆਹ ਤੀਜਾ ਗੇਅਰ ਪਾ ਦੇ, ਤੀਜਾ ਗੇਅਰ ਚੌਥਾ।
ਹਾਂ ਮੁੰਡਿਆ, ਅਸੀਂ ਮਿੱਤਰੋ ਨਾਲ ਖੜ ਗਏ ਆ
ਦੂਜਾ ਦੂਜਾ
ਹਾਂ, ਹੁਣ ਤੈਨੂੰ ਆ ਬਾਹਰ ਟਰੈਕਟਰ ਫੜਾ ਦੇਣਾ, ਤੇਰੇ ਕੋਲ ਹੀ ਰਹਿਣਾ, ਠੀਕ ਆ?
ਟਰੈਕਟਰ ਤੇ।
ਨਾ ਉਹ ਘਰੇ ਕੋ ਦੂਜਾ ਉਹ ਬਾਲਨੇ ਬੈਠੇ ਮੈਂ ਲੈ ਜਾਣਾ ਵਿਆਹ ਸੇ।
ਉਹ ਲੈ ਜਾਣਾ, ਵਿਆਹ ਲੈ ਜਾਣਾ।
ਜਿਹੜਾ ਮਰਜ਼ੀ ਤੂੰ ਲੈ ਜੀ।
ਉਹ ਪੁਰਾਣਾ ਘਰੇ ਕੋ ਟਰੈਕਟਰ
ਹਾਂ ਜਿਹੜਾ ਜਾਣਾ ਇਹਨਾਂ ਲੈ ਜੀ,
ਉਹ ਟਿਚੌਰੇ ਜਾਂਦਾ ਯਾਰ।
ਬਾਅਦ ਧਿਆਨ ਨਾਲ ਚਲਾਉਣਾ। ਹਾਂ ਠੀਕ ਹੈ, ਹਾਂ
ਬਾਹਰ ਡਰਾਈਵਰੀ ਪੂਰੀ ਹੁੰਦੀ ਹੈ ਇਹਨੂੰ।
ਉਹ ਮੇਰੇ ਕਾ ਫੋਨ ਲੈ ਗਈ ਹੈ।
ਹਾਂ ਠੀਕ ਆ, ਠੀਕ ਆ। ਵਾਹ ਮਿੱਤਰੋ ਖੁਸ਼ ਆ ਮੁੰਡਾ ਅੱਜ, ਕਹਿੰਦਾ ਟਰੈਕਟਰ ਚਲਾ ਕੇ ਜਾ ਰਿਹਾ ਮੈਂ। ਮੈਂ ਕਿਹਾ ਨਜ਼ਾਰੇ ਲੈ ਤੂੰ। ਕਹਿੰਦਾ ਮੈਂ ਪੱਠੇ ਨਾਲੇ ਵੱਢਣਾ ਨਾਲੇ ਟਰੈਕਟਰ ਲੈ ਕੇ ਜਾਣਾ। ਮੈਂ ਕਿਹਾ ਚੱਲ ਠੀਕ ਆ, ਤੂੰ ਲੈ ਚੱਲ। ਮਿੱਤਰੋ ਇਹ ਵੀ ਚਾਅ ਹੀ ਹੁੰਦਾ।